ਪਾਠ ਨੰਬਰ ਬਾਰਾਂ, ਅੱਜ ਮੈਂ ਝੰਡਾ ਲਹਿਰਾਉਣਾ ਹੈ। ਪਿਆਰੇ ਬੱਚਿਓ, ਅੱਜ ਕਿੰਨੀ ਤਾਰੀਖ ਹੈ? ਮੈਡਮ ਜੀ, ਪੱਚੀ ਜਨਵਰੀ। ਤੁਹਾਨੂੰ ਪਤਾ ਹੈ ਕੱਲ੍ਹ ਛੱਬੀ ਜਨਵਰੀ ਨੂੰ ਕੀ ਹੁੰਦਾ ਹੈ? ਮੈਡਮ ਜੀ, ਕੱਲ੍ਹ ਛੁੱਟੀ ਹੈ। ਮੈਡਮ ਜੀ, ਗਣਤੰਤਰ ਦਿਵਸ। ਮੈਡਮ ਜੀ, ਤਿਰੰਗਾ ਝੰਡਾ ਲਹਿਰਾਇਆ ਜਾਂਦਾ ਹੈ। ਬਿਲਕੁਲ ਠੀਕ। ਕੀ ਤੁਹਾਨੂੰ ਪਤਾ ਹੈ ਝੰਡਾ ਲਹਿਰਾਉਣ ਦਾ ਕੀ ਮਹੱਤਵ ਹੈ? ਨਹੀਂ ਮੈਡਮ ਜੀ। ਤੇ ਆਓ ਅੱਜ ਆਪਾਂ ਪਾਠ ਪੜ੍ਹੀਏ ਕਿ ਕੌਣ ਝੰਡਾ ਲਹਿਰਾ ਸਕਦਾ ਹੈ ਅਤੇ ਇਸ ਦਾ ਕੀ ਮਹੱਤਵ ਹੈ। ਅੱਜ ਮੈਂ ਝੰਡਾ ਲਹਿਰਾਉਣਾ ਹੈ। ਪਾਠ ਸੰਬੰਧੀ ਮੁੱਢਲੀ ਜਾਣਕਾਰੀ। ਇਸ ਪਾਠ ਵਿੱਚ ਲੇਖਕ ਨੇ ਬੱਚਿਆਂ ਨੂੰ ਬਚਪਨ ਤੋਂ ਹੀ ਚੰਗੇ ਵੱਡੇ ਕੰਮਾਂ ਦਾ ਅਭਿਆਸ ਕਰਵਾ ਕੇ ਉਹਨਾਂ ਦੇ ਅੰਦਰ ਜ਼ਿੰਮੇਵਾਰੀਆਂ ਦੀ ਭਾਵਨਾ ਵਿਕਸਿਤ ਕਰਨ ਬਾਰੇ ਦੱਸਿਆ ਹੈ। ਪਾਠ ਦਾ ਮੂਲ ਉਦੇਸ਼ ਬੱਚਿਆਂ ਅੰਦਰ ਚੰਗੇ ਨੈਤਿਕ ਗੁਣ ਪੈਦਾ ਕਰਨਾ, ਬੱਚਿਆਂ ਅੰਦਰ ਜ਼ਿੰਮੇਦਾਰੀ ਦੀ ਭਾਵਨਾ ਵਿਕਸਿਤ ਕਰਨੀ, ਬੱਚਿਆਂ ਨੂੰ ਬਚਪਨ ਤੋਂ ਹੀ ਚੰਗੇ ਵੱਡੇ ਕਰਮਾਂ ਦਾ ਅਭਿਆਸ ਕਰਨ ਦੀ ਪ੍ਰੇਰਨਾ ਦੇਣਾ। ਹਰਜੀਤ ਤੇ ਕਿਰਨਦੀਪ ਸਕੂਲ ਜਾ ਰਹੇ ਸਨ। ਹਰਜੀਤ ਸਰਕਾਰੀ ਸਕੂਲ ਵਿੱਚ ਪੜ੍ਹਦਾ ਸੀ। ਕਿਰਨਦੀਪ ਪਬਲਿਕ ਸਕੂਲ ਵਿੱਚ ਪੜ੍ਹਦਾ ਸੀ। ਕਿਰਨਦੀਪ ਦੇ ਬਹੁਤ ਹੀ ਸੋਹਣੇ ਕੱਪੜੇ ਪਾਏ ਹੋਏ ਸਨ। ਰੇਸ਼ਮੀ ਪਟਕਾ ਸੀ। ਪੀਲੇ ਰੰਗ ਦੀ ਰੇਸ਼ਮੀ ਕਮੀਜ਼ ਸੀ। ਲਾਲ ਟਾਈ ਲਾਈ ਹੋਈ ਸੀ। ਕਮੀਜ਼ ਉੱਤੇ ਇੱਕ ਬੈਜ ਲੱਗਿਆ ਹੋਇਆ ਸੀ। ਹਰਜੀਤ ਦੇ ਚਿੱਟੀ ਕਮੀਜ਼ ਸੀ, ਨੀਲੀ ਨਿੱਕਰ ਪਾਈ ਹੋਈ ਸੀ, ਨੀਲਾ ਪਟਕਾ ਸੀ। ਹਰਜੀਤ ਕਿਰਨਦੀਪ ਦੇ ਸੋਹਣੇ ਕੱਪੜੇ ਵੇਖ ਕੇ ਹੈਰਾਨ ਹੁੰਦਾ ਹੈ ਤੇ ਪੁੱਛਦਾ ਹੈ। ਹਰਜੀਤ: ਕਿਰਨਦੀਪ, ਕੀ ਗੱਲ ਏ, ਅੱਜ ਬੜੇ ਸੋਹਣੇ ਕੱਪੜੇ ਪਾਏ ਹੋਏ ਹਨ। ਤੂੰ ਸਕੂਲ ਜਾ ਰਿਹਾ ਹੈਂ ਕਿ ਕਿਸੇ ਮੇਲੇ 'ਤੇ? ਕਿਰਨਦੀਪ: ਮੈਂ ਸਕੂਲ ਚੱਲਿਆ ਹਾਂ, ਮੇਲੇ ਨਹੀਂ ਚੱਲਿਆ। ਹਰਜੀਤ: ਫਿਰ ਐਨੇ ਸੋਹਣੇ ਕੱਪੜੇ ਕਿਉਂ ਪਾਏ ਹੋਏ ਹਨ? ਕਿਰਨਦੀਪ: ਅੱਜ ਮੈਂ ਝੰਡਾ ਲਹਿਰਾਉਣਾ ਹੈ। ਹਰਜੀਤ: ਵਾਹ, ਤੂੰ ਝੰਡਾ ਲਹਿਰਾਉਣਾ ਏਂ? ਤੂੰ ਅਜੇ ਦੂਜੀ ਵਿੱਚ ਪੜ੍ਹਦਾ ਏਂ, ਠੀਕ ਹੈ ਨਾ? ਝੰਡਾ ਤਾਂ ਬਹੁਤ ਵੱਡਾ ਆਦਮੀ ਲਹਿਰਾਇਆ ਕਰਦਾ ਹੈ। ਤੂੰ ਮੈਨੂੰ ਮਖੌਲ ਕਰ ਰਿਹਾ ਹੈਂ। ਕਿਰਨਦੀਪ: ਮੈਂ ਮਖੌਲ ਨਹੀਂ ਕਰ ਰਿਹਾ ਹਾਂ, ਮੈਂ ਠੀਕ ਕਹਿ ਰਿਹਾ ਹਾਂ। ਹਰਜੀਤ: ਅੱਛਾ। ਕਿਰਨਦੀਪ: ਅਸਲ ਵਿੱਚ ਗੱਲ ਇਹ ਹੈ ਕਿ ਸਾਡੇ ਸਕੂਲ ਵਿੱਚ ਇੱਕ ਨਵਾਂ ਰਿਵਾਜ ਹੈ। ਹਰਜੀਤ: ਕੀ?
ਕਿਰਨਦੀਪ: ਸਕੂਲ ਲੱਗਣ ਤੋਂ ਪਹਿਲਾਂ ਨਿੱਤ ਝੰਡਾ ਲਹਿਰਾਇਆ ਜਾਂਦਾ ਹੈ। ਹਰਜੀਤ: ਇਹ ਤਾਂ ਕੋਈ ਨਵੀਂ ਗੱਲ ਨਹੀਂ ਹੈ। ਸਾਡੇ ਸਕੂਲ ਵਿੱਚ ਵੀ ਝੰਡਾ ਹਰ ਸਵੇਰੇ ਲਹਿਰਾਇਆ ਜਾਂਦਾ ਹੈ। ਕਿਰਨਦੀਪ: ਕੌਣ ਲਹਿਰਾਉਂਦਾ ਹੈ ਝੰਡਾ? ਹਰਜੀਤ: ਚਪੜਾਸੀ ਘੰਟੀ ਵਜਾ ਕੇ ਚਪੜਾਸੀ ਹੀ ਰੱਸੀ ਖਿੱਚ ਦਿੰਦਾ ਹੈ ਤੇ ਝੰਡਾ ਲਹਿਰਾਉਣ ਲੱਗ ਪੈਂਦਾ ਹੈ। ਕਿਸੇ ਸਮਾਗਮ ਉੱਤੇ ਝੰਡਾ ਲਹਿਰਾਉਣ ਲਈ ਬਾਹਰੋਂ ਕੋਈ ਨੇਤਾ ਜ਼ਰੂਰ ਸੱਦਿਆ ਜਾਂਦਾ ਹੈ। ਕਿਰਨਦੀਪ: ਸਾਡੇ ਸਕੂਲ ਵਿੱਚ ਤਾਂ ਹਰ ਸਵੇਰ ਪੂਰੀ ਸ਼ਾਨ ਨਾਲ ਝੰਡਾ ਲਹਿਰਾਇਆ ਜਾਂਦਾ ਹੈ। ਹਰਜੀਤ: ਅੱਛਾ। ਕਿਰਨਦੀਪ: ਪਹਿਲਾਂ ਸ਼ਬਦ ਪੜ੍ਹਿਆ ਜਾਂਦਾ ਹੈ, ਫਿਰ ਅਰਦਾਸ ਹੁੰਦੀ ਹੈ। ਅਰਦਾਸ ਤੋਂ ਮਗਰੋਂ ਪੀ ਟੀ ਹੁੰਦੀ ਹੈ। ਫਿਰ ਇੱਕ ਵਿਦਿਆਰਥੀ ਝੰਡਾ ਲਹਿਰਾਉਂਦਾ ਹੈ। ਹਰਜੀਤ: ਝੰਡਾ ਵਿਦਿਆਰਥੀ ਲਹਿਰਾਉਂਦਾ ਹੈ? ਕਿਰਨਦੀਪ: ਹਾਂ, ਵਿਦਿਆਰਥੀ ਵੀ ਪਹਿਲੀਆਂ ਛੋਟੀਆਂ ਸ਼੍ਰੇਣੀਆਂ ਦਾ ਹੁੰਦਾ ਹੈ। ਹਰਜੀਤ: ਕਿਹੜੀ ਸ਼੍ਰੇਣੀ ਦਾ ਹੁੰਦਾ ਹੈ? ਕਿਰਨਦੀਪ: ਨਰਸਰੀ ਦਾ ਜਾਂ ਕੇ ਜੀ ਦਾ, ਪਹਿਲੀ ਦਾ ਤੇ ਦੂਜੀ ਦਾ। ਹਰਜੀਤ: ਕਮਾਲ ਏ। ਕਿਰਨਦੀਪ: ਅੱਜ ਮੇਰੀ ਵਾਰੀ ਹੈ, ਇਸੇ ਲਈ ਮੈਂ ਸੋਹਣੇ ਕੱਪੜੇ ਪਾਏ ਹਨ। ਅਧਿਆਪਿਕਾ ਨੇ ਮੈਨੂੰ ਇਹੋ ਕੱਪੜੇ ਪਾਉਣ ਲਈ ਕਿਹਾ। ਝੰਡਾ ਲਹਿਰਾਉਣ ਵਾਲੇ ਮੁੰਡੇ ਦੀ ਫੋਟੋ ਵੀ ਖਿੱਚੀ ਜਾਂਦੀ ਹੈ। ਫਿਰ ਇਹ ਤਸਵੀਰ ਬੋਰਡ ਉੱਤੇ ਲਾਈ ਜਾਂਦੀ ਹੈ। ਹਰਜੀਤ: ਝੰਡਾ ਲਹਿਰਾਉਣ ਵਾਲੇ ਵਿਦਿਆਰਥੀ ਦੀ ਚੋਣ ਕਿਵੇਂ ਕੀਤੀ ਜਾਂਦੀ ਹੈ? ਕਿਰਨਦੀਪ: ਜਿਹੜਾ ਸਤਿ ਸ੍ਰੀ ਅਕਾਲ ਬਹੁਤ ਸੋਹਣੀ ਬੁਲਾਉਂਦਾ ਹੈ, ਜਿਹੜਾ ਬੱਚਾ ਸੋਹਣਾ ਤੁਰਦਾ ਹੈ ਜਾਂ ਜਿਹੜਾ ਬੱਚਾ ਖੁਸ਼ ਰਹਿੰਦਾ ਹੈ। ਹਰਜੀਤ: ਚੋਣ ਕੌਣ ਕਰਦਾ ਹੈ? ਕਿਰਨਦੀਪ: ਕੇ ਜੀ ਅਤੇ ਪਹਿਲੀ ਸ਼੍ਰੇਣੀ ਦੀਆਂ ਅਧਿਆਪਿਕਾਵਾਂ ਕਰਦੀਆਂ ਹਨ। ਹਰਜੀਤ: ਇਹ ਤਾਂ ਬਹੁਤ ਹੀ ਵਧੀਆ ਗੱਲ ਏ। ਕਿਰਨਦੀਪ: ਸਾਡੇ ਸਕੂਲ ਵਿੱਚ ਆਰੰਭ ਤੋਂ ਹੀ ਇਉਂ ਬੱਚੇ ਨੂੰ ਚੰਗੇ ਵੱਡੇ ਕੰਮਾਂ ਦਾ ਅਭਿਆਸ ਕਰਾਇਆ ਜਾਂਦਾ ਹੈ। ਹਰਜੀਤ: ਅਗਲੇ ਸਾਲ ਮੈਂ ਵੀ ਤੁਹਾਡੇ ਸਕੂਲ ਦਾਖ਼ਲ ਹੋਵਾਂਗਾ। ਸਿੱਖਿਆ: ਬਚਪਨ ਤੋਂ ਹੀ ਬੱਚਿਆਂ ਨੂੰ ਚੰਗੇ ਵੱਡੇ ਕੰਮਾਂ ਦਾ ਅਭਿਆਸ ਕਰਨਾ ਚਾਹੀਦਾ ਹੈ। ਧੰਨਵਾਦ।